ਸੂਈ ਮਾਮਲਾ ਗਾਂਧੀ ਕੈਂਪ ਦੇ ਵਿੱਚੋਂ ਵੇਖਣ ਨੂੰ ਮਿਲਿਆ ਜਿੱਥੇ ਦੋ ਧਰਾਂ ਦਰਮਿਆਨ ਲੜਾਈ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਸੋ ਇੱਕ ਧਿਰ ਦਾ ਕਹਿਣਾ ਹੈ ਗਲੀ ਦੇ ਵਿੱਚ ਦਰਵਾਜ਼ਾ ਕੱਢਣ ਨੂੰ ਲੈ ਕੇ ਦੂਜੀ ਧਿਰ ਉਹਨਾਂ ਨਾਲ ਰੰਜਿਸ਼ ਰੱਖਦੀ ਸੀ ਜਿਸ ਨੂੰ ਲੈ ਕੇ ਉਹਨਾਂ ਦੇ ਬੇਟੇ ਨਾਲ ਝਗੜਾ ਕੀਤਾ ਗਿਆ ਜਦੋਂ ਉਹ ਛੜਵਾਨ ਗਏ ਤਾਂ ਦੂਜੀ ਧਿਰ ਦੇ ਲੋਕਾਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ ਘਰ ਦੀ ਪੰਨ ਤੋੜ ਕੀਤੀ ਹੈ ਉਸ ਦੀ ਪਤਨੀ ਨੂੰ ਜ਼ਖਮੀ ਕਰ ਦਿੱਤਾ ਗਿਆ ਦੂਜੇ ਪਾਸੇ ਦੂਜੀ ਧਿਰ ਹੈ ਜਿਹੜੀ ਹੀਰਾ ਲਾਲ ਦਾ ਕਹਿਣਾ ਸੀ ਕਿ ਲੜਕੇ ਜਿਹੜਾ ਦੂਜਿਆਂ ਨਾਲ ਮਿਲ ਕੇ ਗੁੰਡਾਗਰਦੀ ਕਰਦੇ ਬੜ ਬਿਲਾ ਇਹ ਗੰਦ ਨਗਰ ਕੈਂਪ ਦੇ ਵਾਟਰ ਨੰਬਰ 6 ਕਿੰਤੋ ਵਾਲੀ ਗਲੀ ਮੈਂ ਆਪਣੀ ਦੁਕਾਨ ਤੇ ਹੀ ਹੀਰਾ ਲਾਲ ਡਰਾਈਵਰ ਜਿਹੜਾ ਗੱਡੀ ਚਲਾਉਂਦਾ ਇਹਨੇ ਮੇਰੇ ਮੁੰਡੇ ਨਾਲ ਐਵੇਂ ਜਾਣ ਬੁਝ ਕੇ ਦੋ ਤਿੰਨ ਵਾਰੀ ਅੱਗੇ ਵੀ ਇਹਨੇ ਗਲਤ ਕੰਮ ਕਰੇ ਨੂੰ ਲੜਾਈ ਝਗੜਾ ਕੀਤਾ ਤੇ ਮੈਨੂੰ ਘਸਨਾ ਭੇਜਿਆ ਮੇਰੀ ਕੁੜੀਆ ਦੇ ਵੀ ਡੈਡੀ ਹੀਰਾ ਮੰਮੀ ਨੂੰ ਮਾਰਨ ਦੇ ਆ ਮੈਂ ਭੱਜ ਕੇ ਆਇਆ ਜਿੱਦੂ ਆਣ ਕੇ ਵੇਖਿਆ 10 12 ਜਿਹੜੇ ਹਨ ਇਹਨਾਂ ਨੇ ਆਣ ਕੇ ਮੇਰੇ ਘਰ ਦਾ ਭੰਨ ਤੋੜ ਕਰਤੀ ਏ ਤੇ ਮੇਰੀ ਘਰ ਦੀਆਂ ਚੀਜ਼ਾਂ ਦੇ ਵੀ ਸੀ ਬਾਹ ਤੋੜਤੀ ਏ ਉਹ ਮੈਂ ਹਸਪਤਾਲ ਦਾਖ ਕਰਾਈ ਦੀ ਏ ਸੁਖਮਨ ਨੂੰ ਮੈਂ ਕਹਿਤਾ ਵੇ ਤੂੰ ਕਹਿੰਦਾ ਕੋਈ ਗੱਲ ਨਹੀਂ ਮੈਂ ਜੋ ਵੀ ਕਾਨੂੰਨੀ ਕਾਰਵਾਈ ਬਣੇਗੀ ਮੈਂ ਕਰਾਂਗਾ ਭੰਨ ਤੋੜ ਇਹਨਾਂ ਕੋਲ ਦਾਤਰ ਹਨ ਇਹਨਾਂ ਕੋਲ ਡਾਂਗਾ ਹਨ ਬੈਸਬੋਲ ਹਨ ਤੇ ਅਸੀਂ ਆਪਣੇ ਦੋਰ ਕੇ ਜਾਨ ਬਚਾਈ ਏ ਤੇ ਮਾਰੇ ਬੱਚੇ ਹਨ ਮੇਰੀ ਨੂੰ ਹੀ ਮੇਰੇ ਪੁੱਤਰ ਹਨ ਮੈਂ ਇਹਨਾਂ ਨੇ ਦੁਰ ਭੱਜ ਕੇ ਆਪਣੀ ਜਾਨ ਬਚਾਈ ਇਹਨਾਂ ਜੋ ਇੱਟ ਵੱਟਾ ਵੇਰੋ ਤੁਹਾਡੇ ਕੋਲੇ ਸਭ ਕੁਝ ਇਹਨਾਂ ਨੇ ਇੱਟ ਵੱਟਾ ਚਲਾਇਆ ਇਹ ਹੀ ਰਾਲਾ ਡਰਾਈਵਰ ਜਿਹੜਾ ਇਹ ਆਪਣੇ ਆਪਣੇ ਮਾਣ ਕਰਦਾ ਵੀ ਮੈਂ ਡਰਾਈਵਰੀ ਕਰਨਾ ਤੇ ਮੈਂ ਇਹਨਾਂ ਨੂੰ ਮਾਰ ਦਿਆਂਗਾ ਮੈਂ ਆ ਕਰ ਦੇਗਾ ਇਸ ਕਰਕੇ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਨੇ ਆ ਕਿ ਸਾਨੂੰ ਇਨਸਾਫ ਦਵਾਇਆ ਤੇ ਅਜੇ ਕੋਈ ਨਹੀਂ ਜੀ ਇਹ ਜਾਨ ਗੁੱਚ ਕੇ ਸਾਨੂੰ ਆਈ ਹੈ ਇੱਕ ਕਮਰਾ ਬਣਾਇਆ ਵੇ ਤੇ ਕਮਰੇ ਤੋਂ ਕਦੇ ਤੁਸੀਂ ਆਪਣੀ ਗਲੀ ਸਾਰਿਆਂ ਦੀ ਸਰਕਾਰੀ ਹੈ ਇਹ ਗਲੀ ਦੇ ਵਿੱਚ ਆਹੀ ਬੂਹਾ ਕੱਢਿਆ ਦਾ ਕਦੇ ਆਂਦੇ ਨੇ ਤੁਸੀਂ ਗਲੀ ਇਧਰ ਨੂੰ ਬੂਹਾ ਕੱਢਿਆ ਦਾ ਕਦੇ ਆਂਦੇ ਨੇ ਕਦੇ ਕੋਈ ਗੱਲਬਾਤ ਸਾਡੇ ਆਪੋ ਦੇ ਵਿੱਚ ਉਦਾਂ ਸਾਡੇ ਚਾਚੇ ਦਾ ਲੜਕਾ ਵੀ ਸਾਨੂੰ ਪਤਾ ਨਹੀਂ ਸਾਡੇ ਨਾਲ ਕਿਹੜੀ ਗੱਲ ਦੀ ਲੈਂਦਾ ਵੇ ਇਹ ਰਾਤ ਦੀ 8 ਵਜੇ ਦਾ ਵਾਕਿਆ ਤੇ ਇਸ ਕਰਕੇ ਆਹੀ ਮਲ ਕੋਈ ਇਹਦੇ ਨਾਲ ਕਿਸੇ ਅਜੇ ਤੱਕ ਚੰਗੀ ਨਹੀਂ ਮਾੜੀ ਨਹੀਂ ਕਦੇ ਇਹ ਤਾਂ ਕਹਿੰਨ ਕੋਈ ਨਹੀਂ ਪਤਾ ਨਹੀਂ ਸਾਡੇ ਨਾਲ ਕਿਹੜੀ ਗੱਲ ਦੀ ਰੰਜਿਸ਼ ਬਾਜੀ ਕਰਦਾ ਫਿਰ ਇਹ ਘਰ ਵਾਲੇ ਹਸਪੀਟਲ ਦਾਖਲ ਲੈ ਜੀ ਉਹਨਾਂ ਦਿਨ ਮਲੇ ਬਾਹ ਜਿਹੜੀ ਟੁੱਟ ਗਈ ਦੀ ਐ ਪੁਲਿਸ ਆਈ ਸੀ ਜੀ ਪੁਲਿਸ ਮੋਕਾ ਵੇਖ ਕੇ ਗਈ ਐ ਉਹ ਆਪਣੇ ਸਾਰੀ ਗੱਲਬਾਤ ਕਰਕੇ ਗਈ ਉਹ ਕਹਿੰਦੇ ਕੋਈ ਗੱਲ ਨਹੀਂ ਜੋ ਵੀ ਕਾਨੂੰਨੀ ਕਾਰਵਾਈ ਹੋਏਗੀ ਮੈਂ ਹੀ ਕਰਾਂਗੀ ਸੀਤਾ ਸੀਤਾ ਦੇਵੀ ਆਲੇ ਚਿਰ ਨੇ ਕੰਪਟੇ ਇੱਕ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਮੁੰਡਾ ਤੇ ਬਾਹਰ ਖੜਕ ਆਂਦਾ ਮੈਂ ਮਾਰੀ ਦੀ ਟਾਂਡੀ ਲਾ ਨਹੀਂ ਰਲਾ ਤਤੰਦ ਰਕੜ ਕੇ ਵਾਜੂ ਮਾਰ ਕੇ ਮੁੰਡੇ ਨੂੰ ਇਹ ਪੈ ਗਏ ਨੇ ਇਹ ਦੋਏ ਪਾਸੇ ਰਿੰਦੇ ਹਣੇ ਨਾ ਕੀ ਰਹਾ ਪਿਆ ਮੁੜ ਕੇ ਇਹਨਾਂ ਭਰੇ ਮਿੰਦੂ ਫਾੜ ਲਈ ਅਸਤਾਨ ਦੇ ਵਿੱਚ ਲੱਗੇ ਪਏ ਨਹੀਂ ਨਾ ਆ ਚੰਗਿਆ ਛੋਟੀ ਅੰਗਰ ਦਾ ਸਿੰਘ ਨਾ ਜਿਹੜੀ ਕਹਿੰਦੇ ਢੋੜ ਪਾਣੇ ਹਾਂ ਦਿੱਤ ਮੜ ਗਿਆ ਕਿੱਦਾਂ ਜੇ ਸਾਨੂੰ ਪਤਾ ਹੁੰਦਾ ਭਈ ਇਹਨੇ ਇਹ ਕੰਮ ਕਰਤਾ ਇੱਕ ਡੰਡਾ ਛੋਟਾ ਨਾ ਰੱਖ ਲੈਂਦੀ ਰਾ ਉਹਦੇ ਦੋ ਮੁੰਡੇ ਨੇ ਇੱਕ ਵੀਆਵੇ ਇਹਨਾਂ ਦੇ ਘਰ ਦੀ ਆ ਪੈ ਗਈ ਸਾਂਸਲਾ ਇਹ ਇੱਕ ਵਾਰੀ ਸਾਲ ਵਿੱਚ ਘਿਰ ਪਏ ਹਾਂ ਇਹ ਕਹਿੰਦੇ ਨੇ ਇੱਧਰ ਨੂੰ ਬੂਆ ਘਰੋਂ ਕੱਢਿਆ ਤਾਂ ਹਮ ਕਹਾਂਦਾ ਗਲੀ ਲੱਗਦੀ ਏ ਫਲਾਟ ਰਹੀ ਉਹਦੇ ਨੂੰ ਮੁੰਡੇ ਨੂੰ ਕੋਈ ਕੰਮ ਨਹੀਂ ਆਇਆ ਸ਼ਤਿਆ ਇਹ ਅੰਦਰ ਬੂਆ ਕਿਉਂ ਕਰ ਦਿਆ ਮੇਰੇ ਆ ਇੱਕ ਪੇਠ ਦੇ ਵਿੱਚ ਇੱਕ ਮਿਰਿਆ ਬਾਹਾਂ ਟੁੱਟੀ ਏ ਇੱਕ ਮੇਰੇ ਪਿੱਛੇ ਮੌਲਾ ਦੇ ਸੱਟਾਂ ਲਾਈ ਨਾ ਗੁੱਜੀਆਂ ਸੱਟਾਂ ਵੜੀਆਂ ਮਾਰਿਆ ਇਹਨਾਂ ਸਾਨੂੰ ਇਨਸਾਫ ਤੋੜਪਨ ਸਾਰੀ ਸਾਰੀ ਕਰ ਗਏ ਜੋ ਬੂਏ ਬਾਹਰ ਨੂੰ ਵੀ ਗਿਆ ਜਾ ਕੇ ਤੋੜਪਨ ਕਰਕੇ ਨੂੰ ਮੇਰੀ ਇਹਨਾ ਕਿੰਨਾ ਮਾਰਿਆ ਹੀ ਰਲ ਰਹਿਮਣ ਆ ਸਾਡਾ ਉਹਦੇ ਵਿੱਚ ਮਾਰਾ ਹੀ ਕੋਈ ਦੋਸ਼ ਨਹੀਂ ਇਹਦੇ ਮੁੰਡੇ ਨਹੀਂ ਇੱਥੇ ਦੁਕਾਨ ਖੋਲੀ ਦੀਏ ਕਿ ਸਾਰੀ ਕਿ ਜਿਹੜੇ 10-20 ਮੁੰਡੇ ਕਰਕੇ ਇੱਥੇ ਦਫ਼ਤਰ ਬਣਾਇਆ ਦੇ ਨੇ ਕਿ ਚਿੱਟੇ ਵਾਲੇ ਬਾਤ ਛੜਦਾ ਹੈ ਜਦੂ ਜੀ ਕਰਦਾ ਕਿ ਰਾਹ ਜਾਂਦੇ ਨੇ ਹੱਥੀ ਪੈਂਦੇ ਨੇ ਇੱਥੇ ਮਹੱਲੇ ਦੇ ਵਿੱਚ ਪੂਰੀ ਇਨਕੁਆਰੀ ਕੀਤੀ ਜਏ ਕਿ ਇਹਨੂੰ ਜਰਾ ਕੋ ਪੁੱਛਿਆ ਕਿ ਸਿਆ ਜੇ ਇਹਨਾਂ ਦੇ ਇੱਥੇ ਬਦਮਾਸ਼ਾਂ ਦਾ ਡੱਬਾ ਬਣਾਇਆ ਦਾ ਅਸੀਂ ਤਾਂ ਵੀਡੀਓ ਵੀ ਵਿਖਾ ਲਈਏ ਕਿ ਜਿਹਦੇ ਜੀ ਕਰਦੇ ਨੇ ਹੱਥੀ ਪੈਂਦੇ ਨੇ ਜਾ ਕੇ ਹੈ ਆ ਵੇਖੋ ਮੇਰਾ ਉਹਦੇ ਚ ਸਿਰ ਵੀ ਇਹਨਾਂ ਨੇ ਬਾਤ ਛੜਿਆ ਦੋ ਦੰਦਾ ਹੈ ਅਹੀਂ ਤੇ ਕਹਿੰਦੇ ਸਰਕਾਰ ਨੂੰ ਪੂਰੀ ਤੂ ਪੂਰੀ ਸਖਤਾਈ ਨਾਲ ਇਹਨਾਂ 'ਤੇ ਪੇਸਾ ਆਣਾ ਚਾਹੀਦਾ। ਮੇਰੇ ਤਾਂ ਮੁੰਡਾ ਵਿਜੈ ਕੁਮਾਰ ਇਹਦੇ ਘਰ ਦੇ ਵੀ ਵੇਖਿਆ ਹਨ ਕਿ ਹਲਾਦ ਕੇ ਕਿਦਾਂ ਵਟੇ ਮਾਰ ਮਾਰ ਕੇ ਇਹਨਾਂ ਨੇ ਜਸਤ ਸੱਡਿਆ ਕੱਕ ਨਹੀਂ। ਅਹੀਂ ਉਹਨਾਂ ਦੇ ਨਿਆਣੇ ਵੀ ਸਪੇਕਿਆਂ ਦੇ ਘਾਲ ਚਰੇ ਨੇ। ਕਿ ਡਰਦੇ ਕੇ ਕਿਸੇ ਬੱਚੇ ਦੇ ਨਾਲ ਲੱਗ ਜੇ। ਨੇਕ ਇਨਸਾਫ ਚਾਹੀਦਾ ਮਰਾਂ ਨੂੰ ਇਹਦੇ ਜੀ ਕਿਹੜੀ ਗੱਲ ਨੇ। ਅਹੀਂ ਜਦੋਂ ਨੇ ਇਹਨਾਂ ਨੇ ਇੱਥੇ ਨੁੱਕਰ ਦੇ ਕਮਰੇ ਬਣਾਏ ਤਾਂ ਇਹਨਾਂ ਦੇ ਇੱਥੇ ਬਦਮਾਸ਼ਾਂ ਦਾ اڈਾ ਬਣਾ ਹਰ। ਮਾਲੇ ਜੀ ਬਾਕੀ ਵੀ ਤਾਂ ਲੋਕੀ ਰਹਿਣ ਦੇਣ ਉਹ ਖਾਓ ਗਿਆ ਬੀਆਂ ਭੈਣਾ ਦਾ ਕਿ ਕੁੜੀਆਂ ਇੱਧਰ ਨੂੰ ਨੰਗਣੇ ਜਨਾਨੀਆਂ ਨੂੰ ਨੰਗਣੇ ਨਹੀਂ ਦਿੰਦੇ ਉਹਨਾਂ ਦੇ ਮੂੰਹ ਤੇ ਸਿਕਟਾਂ ਦਾ ਪੀ ਪੀ ਕੇ ਧੂਆ ਮਾਰਦੇ ਨੇ ਲੋਕੀ ਡਰਦੇ ਕੁੰਦੇ ਨਹੀਂ ਕਿ ਤੰਗ ਹੋ ਗਏ ਦੇ ਨੇ ਇਹਨਾਂ ਕੋਲ ਬਹੁਤ ਤਾਂਦੀ ਐਮਐਲਏ ਰਾ ਸਾਡੇ ਭਾਈਆ ਵਾ ਗਾਂਧੀ ਕੈਂਪ ਤੇ ਮਸਲੀਕ ਨੇ ਆਪੋ ਚ ਇੱਕ ਦੂਜੇ ਦੇ ਰਿਸ਼ਤੇ ਜ਼ਾਰ ਵੀ ਆਏ ਇਹਨਾਂ ਅੰਦਰ ਝਗੜਾ ਆਇਆ ਵਾ ਲੋਕ ਤਾਂਦੀ ਐਮਐਲਏ ਅੱਜ ਬਿਆਨ ਲੈ ਬਿਆਨ ਲੈ ਕੇ ਜੋ ਕਲੋਨੀਕਾਰ ਹੋਈ ਤੇ ਬੰਦੀ ਕਰ ਰਹੇ ਕਦੋਂ ਤੱਕ ਨਹੀਂ ਪਹੁੰਚੀ ਅਜੇ ਜੋ ਵੀ ਪ੍ਰੂਫ ਦੇਣਗੇ ਉਸ ਹਸਾਬ ਨਾਲ ਕਾਰਵਾਈ ਕੀਤੀ ਜਾ। ਦਾਸਪੁਰ ਤੋਂ ਲੱਕੀ ਦੀ ਰਿਪੋਰਟ ਲੁਧਿਆਣਾ ਲੈ ਆਈ।